ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦਾ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਅੱਜ ਬਲੌਗ ਦੀ ਯਾਰ ਆਪਾਂ ਉਹ ਸਟਾਰਟਿੰਗ ਕਰਨਾ ਭੁੱਲ ਗਏ ਸੀ, ਇੰਟਰੋ ਕਰਨਾ ਭੁੱਲ ਗਏ ਸੀ। ਤੇ ਆਪਾਂ ਲੱਦੀਆਂ ਟਰਾਲੀ 'ਚ ਬੋਰੀਆਂ ਆਲੂ ਵਾਲੀਆਂ। ਆਹ ਲੱਦਤੀ ਹੋਊ ਲਗਭਗ ਮਗਰਲੀ ਯਾਰ, ਆਹ ਲੱਦੀ ਆ 450 ਬੋਰੀ, 450 ਬੋਰੀ ਪੂਰੀ, ਇੱਕ ਤੋਂ ਥੱਲੇ ਘੱਟ ਹੋਊ ਬਸ ਵੱਧ ਤੋਂ ਵੱਧ। ਤੇ ਮੂਹਰੇ ਛਿੱਕਾ ਲੱਦਿਆ, ਮਗਰਲਾ ਪੰਜਾ ਲੱਦਿਆ ਗਾ। ਆਪਾਂ ਦੱਸ ਦਈਏ, ਆਹ ਲੋ 11 11 ਦਾ ਹੁਣ ਚਾੜ੍ਹੀਆਂ ਸਾਡੀਆਂ, ਉਹ ਦੇਖ ਲਓ, ਚਾਹੇ ਗਿਣ ਲਓ, ਚਾਹੇ ਇੱਕ ਵਾਰੀ ਆਪ ਹੀ ਚਾਹੇ। ਤੇ ਅੱਜ ਜਾ ਕੇ ਕਰੋ ਬਲੌਗ ਚੈੱਕ ਕਿਵੇਂ ਲੱਦੀਆਂ। ਰਾਤ ਨੂੰ ਆਪਾਂ ਬਲੌਗ ਛਾਂਟੀ ਕਰੀ, ਮੀਂਹ ਆਇਆ ਯਾਰ, ਪੂਰਾ ਔਖੇ ਹੋ ਕੇ ਲੱਦੀਆਂ। ਜਾ ਕੇ ਕਰੋ ਫਿਰ ਬਲੌਗ ਚੈੱਕ ਤੁਸੀਂ ਜਾ ਕੇ ਫਿਰ ਇੱਕ ਵਾਰੀ। ਅੱਜ ਮੈਦਾਨ ਚ ਕਹਿੰਦੇ ਪਹੁੰਚ ਚੁੱਕਾ ਮਿਸਤਰੀ ਕਹਿੰਦੇ ਸੋਹਲ ਐਗਰੋ ਧਨੇਰ। ਤੁਹਾਨੂੰ ਮਿਲਾਉਣਾ ਸੋਹਲ ਐਗਰੋ ਧਨੇਰ ਮਿਸਤਰੀ ਸਾਹਿਬ ਨੂੰ। ਕੀ ਹਾਲ ਚਾਲ ਹੈ ਜੀ? ਠੀਕ ਠਾਕ? ਤਿਆਰ ਫਿਰਦਾ ਇਦਾਂ ਨਾ। ਇਹ ਚੱਲਦੀ ਛਾਂਟੀ ਆਪਣੇ ਆਲੂਆਂ ਦੀ। ਆਹ ਦੇਖ ਲਓ, ਰੱਬ ਕਦੇ ਧੁੱਪ ਕੱਢ ਦਿੰਦਾ, ਕਦੇ ਮੀਂਹ ਪੈਣ ਲੱਗ ਜਾਂਦਾ ਗਾ। ਛਾਂਟੀ ਹੁਣ ਕਰਨ ਦਿੰਦਾ ਨਹੀਂ ਲੱਗਦਾ ਲੋਡਿੰਗ। ਆਹ ਦੇਖ ਲਓ, ਇੱਧਰ ਪਿਆ ਲਾਲ ਆਲੂ ਆਪਣੇ ਜਾਤਰੇ ਪਏ ਸੀ, ਆਹ ਲੈ ਗਏ ਭਰ ਕੇ ਇੱਧਰ ਘੜੂਕੇ ਚ ਘਰੇ ਲੈ ਗਏ ਸੀ, ਰੇਹੜੇ 'ਚ ਭਰ ਕੇ, ਉਹ 'ਚ, ਪੀਟਰ ਰੇਹੜੇ 'ਚ। ਇੰਨੀ ਕੁ ਭਰੀ ਆ, 2 ਦਿਨ ਹੋ ਗਏ ਚੱਲਦੇ ਪਹਾੜੀ। ਤੇ ਕਦੇ ਧੁੱਪ ਨਿਕਲ ਆਉਂਦਾ, ਕਦੇ ਆਹੀ ਕੁਛ ਚੱਲੀ ਜਾਂਦਾ ਸਵੇਰ ਦਾ, ਦੇਖ ਲਓ। ਚਲੋ ਠੀਕ ਆ। ਤੇ ਆਹ ਸਾਈਜ਼ ਆਪਣਾ ਆਲੂਆਂ ਦਾ ਦੇਖ ਲਓ ਤੁਸੀਂ। ਇਹ ਭਰੀ ਜਾਂਦੇ ਕੱਲ੍ਹ ਦੇ, ਕੱਲ੍ਹ ਦਾ ਸ਼ਾਮ ਨੂੰ ਲੱਗੇ ਸੀ ਭਰਨ, ਅੱਜ ਦਿਨ ਹੋ ਗਿਆ। ਤੇ ਆਹ ਦੇਖੋ ਇੱਧਰ, ਆਹ ਦੇਖ ਲਓ, ਪਹਿਲਾਂ ਮੌਸਮ ਕਹਿ ਧੁੱਪ ਨਿਕਲੀ, ਫੇਰ ਮੀਂਹ ਪੈਣ ਲੱਗ ਗਿਆ। ਦੇਖ ਲਓ ਹੁਣ ਇੱਕੋ ਲਖਤ ਹੀ ਲੈ ਪਿਆ।
ਭਰਾਵਾ, ਰੱਬ ਕੰਮ ਨਹੀਂ ਸਾਨੂੰ ਕਰਨ ਦਿੰਦਾ।
ਹੋਰ ਯਾਰ, ਕੱਲ੍ਹ ਦੇ
ਸਾਨੂੰ ਗਰੀਬਾਂ ਨੂੰ ਕੁਛ ਕਰਨ ਨਹੀਂ ਦਿੰਦਾ।
ਹੋਰ ਆ ਦੇਖ ਲਓ, ਔਖੇ ਹੋ ਜਮੀ। ਆ ਇਹ ਤੰਬੂ ਲੱਗਿਆ ਹੋਇਆ।
ਸਾਡੇ ਭੈਣੇ ਆਲੂ ਭਰਾਵਾ ਮੰਡੀ ਪੈ, ਮੰਡੀ ਚ।
ਰਾਤ ਕਿੰਨਾ ਨੇਰੀ ਮੀਂਹ ਆਇਆ?
ਰਾਤ ਵੀਰੇ 2 ਵਜੇ ਆਇਆ।
ਹਨੇਰੀ ਬਹੁਤ ਜ਼ਿਆਦਾ ਮੀਂਹ
ਪਹਿਲਾਂ ਆਇਆ 10 ਵਜੇ, 8 ਵਜੇ।
ਹਾਂ।
ਫੇਰ ਆਇਆ ਪਤਾ ਨਹੀਂ ਹਨੇਰੀ ਕਿੰਨੀ, ਸਾਡੇ ਟੈਂਟ ਟੁੰਟ ਸਾਰੇ ਪੱਟੇ ਆ। ਟੈਂਟ ਦੇਖ ਲਓ ਬਾਈ, ਪਾਈਪਾਂ ਬਣੀਆਂ ਕਿਵੇਂ ਸਿੱਧੀਆਂ ਤੋਪਾਂ ਵਾਂਗੂ ਕਰੀਆਂ ਸਾਡੀਆਂ।
ਅਗਲਾ ਪਾਈਪ ਟੈਂਟ ਦੀਆਂ ਸਾਰੀਆਂ ਭੰਨਤੀਆਂ ਦੇਖ ਲਓ। ਆਹ ਟੈਂਟ ਸੀ 20 ਫੁੱਟ ਦੀ ਪਾਈਪ ਵਾਲਾ ਸਭ ਥੱਲੇ।
ਉਹ ਹੁਣ ਹੀ ਜਾ ਕੇ ਨੂੰ ਹੱਥ ਲਾਉਣਾ ਮੈਂ ਤਾਂ ਜਾ ਕੇ।
ਉਹ ਵੀ ਹਿਲਾਤਾ, ਦੁਬਾਰਾ ਫਿੱਟ ਕਰਿਆਗਾ। ਚੱਲ ਚੱਲ ਚੱਲ, ਆ ਚੱਲੀਏ, ਆ ਚੱਲੀਏ। ਆ ਜਾ ਫਿਰ।
ਭਾਈ ਇੱਧਰ ਕਰੋ ਸਾਡੇ ਕੋਲ। ਮੈਂ ਕਹਿੰਦਾ ਮਿੱਤਰ
ਮੈਂ ਕਿਹਾ ਤਰਪਾਲ ਪਾ ਕੇ ਰੱਬ ਤੇ ਭੱਜਾ, ਤਰਪਾਲ ਪਾ ਕੇ ਭੱਜ ਰੱਬ ਤੇ। ਹੋਰ। ਤੇ ਅੱਜ ਮੈਂ ਗਿਆ ਸਕੂਲ, ਅੱਜ ਸੀ ਮੇਰਾ ਪੇਪਰ ਸੀ। ਅੱਜ ਮੇਰਾ ਪੇਪਰ ਪੂਪਰ ਦੇ ਕੇ ਹੁਣ ਆਇਆ ਮੈਂ ਸਿੱਧਾ ਮੰਡੀ ਚ ਆਲੂਆਂ ਕੋਲੇ।
ਬਾ ਠੀਕ ਆ, ਪਾਥੀਆਂ ਤਾਂ ਬਣੀ ਜਾਂਦੀਆਂ। ਦੇਖੀ ਕਿੰਨੀਆਂ ਬੋਰੀਆਂ ਭਰੀਆਂ ਅੱਜ ਕਰਤਾ ਇਹਨਾਂ ਨੇ ਟਰਾਲੀ ਜੋਗਾ ਮਾਲ ਤਿਆਰ ਕਿ ਨਹੀਂ। ਇੱਕ ਟਰਾਲੀ ਜੋਗਾ ਮਾਲ ਤਿਆਰ ਤਾਂ ਹੈਗਾ ਗਾ ਲਗਭਗ। ਲੱਗੇ ਪਿਆ ਕਰਨ। ਢੇਰ ਜਿਹਾ ਲਵੇ ਲਾਤਾ ਇੱਥੇ ਤੱਕ ਸੀ, ਉਹ ਗੱਲ ਵਗ ਗਿਆ।
ਹਾਂਜੀ ਬਾਈ ਜੀ, ਆ ਗਏ?
ਆ ਗਏ ਜੀ, ਆ ਗਏ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕਰਤੀ ਤਿਆਰ ਬੋਰੀਆਂ?
ਹਾਂ ਹਾਂ ਬਾਈ, ਤਿਆਰ ਆ, ਟਰਾਲੀ ਲਿਆਓ
ਬਾਲੇ ਬਣਾ ਪਾ ਕੇ ਮਾੜਾ ਕੰਮ ਕਰਾਣਾ ਟਰਾਲੀ ਦੇ, ਇੱਕ ਮਾੜਾ ਜਿਹਾ ਕੰਮ ਰਹਿੰਦਾ ਗਾ।
ਹਾਂ, ਕਰ ਦੋ ਜੀ, ਕਰ ਦੋ।
ਬਾ ਕਰਾ ਕੇ ਸ਼ਾਮ ਨੂੰ ਭਰਨ ਲੱਗਾਂਗੇ 5 ਵਜੇ।
ਠੀਕ ਆ, ਠੀਕ ਆ ਬਾਈ।
ਤੇ ਉਹ ਹੁੱਕ ਤਾਹਾਂ ਕਰੇ ਥੱਲੇ ਕਰਨੀ ਆ, ਸਵਰਾਜ ਮਗਰ ਕਰਾਹ ਗਾ, ਕਰਾਹ ਲਾ ਕੇ ਆਉਣਾ ਅੱਜ। ਉਹਦੇ ਕਰਕੇ ਆਪਾਂ ਟਰਾਲੀ ਇੱਕ ਵਾਰੀ ਇਹਦੇ ਮਗਰ ਹੀ ਪਾ ਲਈ ਬਿਲਗੇ ਵਾਲੀ। ਲਾਓ ਤਾਂ ਪੱਲੜੇ ਤੋਂ। ਹੁੱਕ ਥੱਲੇ ਕਰ ਦੇ ਜਮਾਂ ਸਿੱਧੀ ਕਰਕੇ। ਹੁੱਕ ਵੀ ਬਹੁਤ ਭਾਰੀ ਨੇ ਇਹਦੀ, 37 ਕਿਲੋ ਦਾ ਹੁੱਕ ਆ, ਕੰਡਾ ਕਰਕੇ ਮੈਂ 37 ਕਿਲੋ ਹੁੱਕ ਇਹਦੀ ਆ। ਕੀ ਦੁੱਖ ਆ ਤੈਨੂੰ ਹੁਣ?
ਹੋਰ ਆ ਜੇ।
ਤੇ ਆ ਰਹਿ ਗਏ ਤਾਂ ਪਾਈਪਾਂ ਹੀ ਖੋਲ੍ਹ ਕੇ ਵੱਡਾ ਲਾਵਾ ਪੱਤੀਆਂ ਤੇ ਕਰ ਦੇਣਾ ਆਪਾਂ ਬਾਅਦ ਚੋਂ। ਤੇ ਆ ਖੋਲੀਏ ਤਾਂ ਵਾਲੇ ਪਾਈਪਾਂ ਤੇ ਖੋਲ੍ਹ ਕੇ ਮਿਲਦੇ ਆ ਫਿਰ। ਦੇਖੋ ਫਿਰ ਅੱਜ ਭਰਦੇ ਆ, ਲੋਡ ਕਰਦੇ ਆ ਫੁੱਲ ਟਰਾਲੀ, ਕਿੰਨੀਆਂ ਬੋਰੀਆਂ ਪੈਂਦੀਆਂ। ਉਮੀਦ ਹੈਗੀ 400 ਲਵੇ ਤੇ ਪਾਉਣ ਦੀ ਇਹ 'ਚ ਯਾਰ, 400 ਪਲੱਸ ਦੀ। ਤੇ ਬਸ ਸਵਰਾਜ ਲੈ ਕੇ ਚੱਲਾਂਗੇ ਤੇ ਅੱਜ ਵੈਸੇ ਵੀ ਪਾਇਆ ਕਰਾਹ ਵਾਸਤੇ। ਤੇ ਪੈਪ ਤਾਂ ਖੋਲੀਏ ਆਪਾਂ। ਫੜੀ, ਫੜੀ, ਫੜੀ। ਆ ਭੱਜਦਾ ਘੱਟ ਲਾ, 45 ਕਿਤੇ ਜਾਂਦਾ, ਥੋੜਾ ਭੱਜਦਾ ਗਾ। ਇਹਦਾ ਕਰੀਏ ਕੰਮ, ਇਹਦਾ ਇੱਥੇ ਕੁ ਲਾਈਏ ਸੂਈ ਇਹਦੀ ਵੀ। ਮੁੜਕ ਜੇ ਟਰਾਲੀ ਚੂੰ ਚੀਂ ਵੀ ਨਹੀਂ ਆਵਾਜ਼ ਆਉਂਦੀ, ਟਰਾਲੀ ਨਹੀਂ ਛੱਟਣ ਦੇ ਪੈਣ ਗਿਆ ਆਪ ਹਿਸਾਬ ਨਾਲ। ਚੱਲ ਚੱਲ ਮੁੜ, ਚੱਲ ਚੱਲ। ਪੱਟਤੀ, ਪੱਟਤੀ। ਕੱਢਤੀ ਬਾਹਰ ਰਸ ਬਾਰਾ। ਸਾਈਡ ਤੇ ਤੇਰੀਆਂ ਲਾਈਆਂ ਸਾਈਡ ਤੇ ਬੂਟਾਂ ਵਾਸਤੇ। ਇਹ ਕਿਹੜਾ ਸਾਰਾ ਮਾਲ ਆ ਭਰ ਦੇਣਾ ਇੱਕ ਵਾਰੀ ਇਕੱਠੇ ਇਹ ਚ ਚਾੜ੍ਹ ਦੇਣਾ। ਹੁਣ ਕਾਇਮ ਚਾਹ ਚੂ ਪੀ ਲਓ ਹੁਣ ਬਸ, ਕਾਇਮ ਹੋ ਜਾਓ। ਇੱਥੇ ਬੈਕ ਕਰਕੇ ਹੋਰ ਲਾ ਦੇਣਾ ਬਸ ਟਰਾਲੀ ਮੈਂ। ਲਾ ਤਾਂ ਕਹਿੰਦਾ ਚਾਲੀ ਲਾ ਦੀ, ਕਾਇਮ ਹੋ ਜਾਓ ਬਸ ਹੁਣ। ਹੈਂ? ਬਾਬੂ ਬਸ ਕਾਇਮ ਹੋ ਜਾਓ ਬਸ ਜੀ। ਸਤਨਾਮ ਸ੍ਰੀ ਵਾਹਿਗੁਰੂ। ਧਰਤੀ ਪਹਿਲੀ ਬੋਰੀ। ਕਰ ਦੋ ਬਸ ਦੇਖੋ। ਆਏਂ ਆਏਂ ਕਰ। ਬੰਦਾ ਤਾਂ ਸੱਤ ਪੈਣੇ, ਸੱਤਵੀਂ ਡਾਲੇ ਤੇ ਆਂਦੀ ਆ।
ਪਰੇ ਕਰ ਲਈ, ਇਹ ਨਿੱਕੇ ਜਿਹੇ ਨਾ ਲੱਗੇ।
ਹਾਂਜੀ ਮਿੱਤਰੋ, ਮੈਨੂੰ ਫੋਨ ਆ ਗਿਆ ਮਣੀ ਗਿੱਲ ਭਰਾ ਦਾ ਆਪਣੇ ਦਾ, ਕਿਹੜਾ ਬਾਹਰ ਗਿਆ ਹੋਇਆ ਗਾ। ਸਾਰੇ ਗਰੁੱਪ ਚ ਐਡ ਸੀ, ਉਹਦੇ ਕਰਕੇ ਗੱਲ ਅੱਧਾ ਘੰਟਾ ਚੱਲੀ ਗਈ। ਤੇ ਟਰਾਲੀ ਭਰੀ ਜਾਂਦੇ ਇੱਧਰ। ਤੇ ਆ ਬੈਲਟ ਪਾ ਕੇ ਚੱਕਣ ਜਾਂਦਾ ਮੈਂ। ਆਹ ਲੱਗ ਗਈਆਂ ਬੋਰੀਆਂ, ਲਗਭਗ ਹੋਊਗੇ 60-65 ਦੇ ਨੇੜੇ ਗੱਟਾ ਇੱਕ ਲਾਈਨ 'ਚ। ਇੱਕ ਬੈਲਟ ਪੈ ਗਈ, ਬਾਕੀ ਬੈਲਟਾਂ ਪਈਆਂ। ਪਾ ਕੇ ਬਸ ਓਕੇ ਰਿਪੋਰਟ ਕਰਾਉਣੇ ਆ ਬਾਅਦ ਚੋਂ। ਦੇਖਦੇ ਕਿੱਧਰ ਜਾਣਾ ਗਾ।
ਚਾੜ ਚਾੜ ਤੀ ਪੂਰੀ। ਐ ਟਰਾਲੀ ਲੋਡ ਹੁੰਦੀ ਬਾਈ, ਐ ਟਾਂਗਾਂ ਲੱਗ ਗਈਆਂ ਪੂਰੀਆਂ, ਹੁਣ ਹਿਲਦੀਆਂ ਨੀ, ਕਿਸੇ ਪਾਸੇ ਨਹੀਂ ਜਾਂਦੀ ਟਾਂਗ ਹੁਣ ਵਾਲੀ। ਬੈਲਟ ਪੈ ਗਈ ਆਪਣੀ।
ਓਏ ਹੌਲੀ। ਆ ਛੱਡ ਦੇ ਵੀਰੇ ਇਹਨੂੰ। ਪਾ ਲਾ, ਪਾ ਲਾ ਕੁੰਡੀ, ਫਿਰ ਕਰ ਲਾ ਲੋਡ ਪਵਾ ਕੇ।
ਚੱਲ, ਚੱਲ।
ਟਿਕਾਣੇ ਜੋ ਮੈਨੂੰ ਲੋਡ ਕਰਨ ਦਾ ਮੌਕਾ ਦੇ ਜਾਓ। ਕਿਉਂਕਿ ਬਾਹਰ ਦੇ ਨੇ ਦੂਜੇ ਚ ਕੁੰਡੀ ਬਚਾ ਕੇ ਬੜੀ ਪਾਉਣੀ ਪੈਂਦੀ ਹੈ।
ਇੱਧਰ ਲਾਤੀ ਲਾਈਟਾਂ ਆਪਾਂ ਇੱਧਰਲੇ ਆਲੂਆਂ ਤੇ ਵੀ। ਹਾਂਜੀ ਮੁੰਡਾ, ਕੀ ਹਾਲ ਚਾਲ ਆ? ਕਿੱਥੇ ਚੱਲੇ? ਅੰਮ੍ਰਿਤਸਰ। ਆ ਮੁੰਡੇ ਚੱਲੇ ਅੰਮ੍ਰਿਤਸਰ, ਸਮਾਨ ਸੀ ਮੇਰੇ ਕੋਲ, ਪੱਲੜ ਪੁੱਲੜ, ਪਾਈਪ ਪੁੱਪ ਲੈ ਗਏ ਸੀ। ਮੈਂ ਤੁਹਾਨੂੰ ਜਾਣ ਨਹੀਂ ਹੋਣਾ, ਮੈਂ ਤੜਕੇ ਆਲੂ ਲੈ ਕੇ ਜਾਣੇ ਆ। ਕੋਈ ਨਾ, ਆਨੰਦਪੁਰ ਚੱਲਾਂਗੇ, ਆਨੰਦਪੁਰ ਬਣਾਵਾਂਗੇ ਵਲੌਗ ਯਾਰ। ਉਮੀਦ ਤਾਂ ਫੁੱਲ ਸੀ ਜਾਣ ਦੀ, ਹੁਣ ਆਲੂਆਂ ਦਾ ਕੰਮ ਸੀ ਸਾਡੇ ਕੋਲ, ਇੱਧਰ ਆ ਗਿਆ ਹੁਣ। ਹੁਣ ਆਲੂ ਮੈਂ ਲੈ ਕੇ ਜਾਣੇ ਇੱਧਰ, ਹੁਣ ਟਰਾਲੀ ਭਰ ਕੇ ਉਹ ਭਰੀ ਜਾਂਦੇ ਆ। ਆਹ ਸਮਾਨ ਲੈਣ ਆਏ ਸੀ, ਆ ਚੱਲੇ ਆਨੰਦਪੁਰ, ਰਾਤ ਨੂੰ 12 ਵਜੇ ਤੁਰਨਗੇ, ਤੜਕੇ ਪਹੁੰਚ ਜਾਣਗੇ। ਮੱਥਾ ਟੇਕ ਕੇ ਤੜਕੇ ਫੇਰ ਇੱਕ ਰਾਤ ਹੋਰ ਰਹਿ ਕੇ ਘੁੰਮ ਫਿਰ ਕੇ ਫੇਰ ਆ ਜਾਣਗੇ ਪਰਸੋਂ ਨੂੰ, ਐਤਵਾਰ ਨੂੰ ਸ਼ਾਮ ਜਿਹੇ ਨੂੰ ਆ ਜਾਣਗੇ। ਅੱਜ ਦਿਨ ਹੈਗਾ, ਅੱਜ ਹੈਗਾ ਸ਼ੁੱਕਰਵਾਰ ਅੱਜ ਦਿਨ, ਔਰ ਸ਼ਨੀਵਾਰ ਨੂੰ ਇਸ ਤਰ੍ਹਾਂ ਤੁਰਨਗੇ, ਸ਼ਨੀਵਾਰ ਨੂੰ ਪਹੁੰਚ ਜਾਣਗੇ ਤੜਕੇ ਆ ਸਵੇਰੇ। 2 ਕੁ ਮਿੰਟ ਚਲਾ ਲੈਣਗੇ ਟਰੈਕਟਰ। ਬਾਕੀ ਫਿਰ ਤੁਹਾਨੂੰ ਇੱਥੋਂ ਹੈਗੀ ਆ ਲਗਭਗ ਯਾਰ ਅੰਮ੍ਰਿਤਸਰ ਦੀ ਬਾਟ ਮੇਰੇ ਹਿਸਾਬ ਨਾਲ 160-65 ਕਿਲੋਮੀਟਰ ਹੈਗੀ ਆ ਇੱਥੋਂ। ਤੇ ਕੋਈ ਮੁੰਡੇ ਯਾਤਰਾ ਚੱਲੇ ਆ, ਠੀਕ ਆ। ਤੇ ਆਪਾਂ ਜਾਵਾਂਗੇ ਆਨੰਦਪੁਰ ਯਾਤਰਾ ਤੇ, ਉਹ ਚੱਲਾਂਗੇ ਆਪਾਂ ਥੋੜੇ ਦਿਨਾਂ ਤੱਕ। ਤੇ ਉਹ ਆਪਣੀ ਟਰਾਲੀ ਭਰੀ ਜਾਂਦੀ ਇੱਧਰ, ਮੈਂ ਤਰਪਾਲ ਦੇਣ ਆਇਆ ਸੀ ਇਹਨਾਂ ਨੂੰ, ਤਰਪਾਲ ਦੇ ਕੇ ਉਹ ਵੱਡੀ ਟਰਾਲੀ ਪਵਾਤੀ, ਦੂਜੀ ਇੱਕ ਹੋਰ ਟਰਾਲੀ ਆਪਣੇ ਕੋਲ ਪਿੰਡੋਂ ਉਹ ਪਾਉਣਗੇ। ਆ ਜਾਣਗੇ ਮਹਿੰਦਰਾ ਟਰੈਕਟਰ ਤੇ, ਦੇਖੇ ਵਲੌਗ 'ਚ ਪਹਿਲਾਂ ਕਿਹੜਾ ਵਿਸਾਖੀ 'ਚ ਆਪਣੇ ਨਾਲ ਗਿਆ ਸੀ, ਉਹ ਤੇ ਜਾਣਗੇ। ਆਪਾਂ ਐਤਕੀਂ ਆਨੰਦਪੁਰ ਆਪਾਂ ਉਹ ਤੇ ਜਾਣਾਗਾ। ਲਿਖਾ ਤਾ ਮੂਹਰੇ ਹੋਲਾ ਮਹੱਲਾ 2025 ਲਿਖਾ ਤਾ ਪਹਿਲਾਂ ਹੀ ਮੁੰਡਿਆਂ ਨੇ, ਸਰਪ੍ਰਾਈਜ਼ ਕਰਤਾ। ਤੇ ਆ ਲੈ ਆ ਗਏ ਜੀ, ਆ ਗਏ। ਚਲੋ ਚਲੋ, ਕਰੋ ਕੰਮ ਸ਼ੁਰੂ। ਚੱਕ ਕੇ ਟਰੈਕਟਰ ਦੇਖੋ, ਦਬਾ ਦਾ ਟਾਇਰ ਥੱਲੇ ਕੱਢਤੇ ਨਾ, ਉਹ ਤਾਂ ਕਰਾਤੀ ਹੈ 120 ਵੀ ਟਰਾਲੀ ਦੇ ਟਾਇਰਾਂ 'ਚ ਤਾਂ ਪਹਿਲਾਂ ਹੀ ਸੀ, ਅੱਜ ਹੀ ਕਰਾ ਕੇ ਲਿਆ ਮੈਂ।
ਕਿੰਨੀ ਕਿੰਨੀ?
120 ਵੀ ਕਰਾਤੀ ਸੀ।
40 40 ਕਰਾਉਣੀ, ਚਲੋ।
ਕਹਾਣੀ ਦਾ 120 ਬਹੁਤ ਆ।
ਇਹ ਚ ਵੀ ਪਵਾ ਲੈਣੀ ਸੀ ਬਚਾਰੇ।
ਕਹਾਣੀ ਦਾ ਕਿਹੜਾ ਲੈ ਕੇ ਜਾਣਾਗਾ, ਲੈ ਕੇ ਸਵਰਾਜ ਜਾਣਾ ਮੈਂ, ਸਵਰਾਜ ਦੀ ਪਵਾ ਕੇ ਲਿਆਉਂ। ਤੂੰ ਦੇਖ ਕੇ ਉਹਦਾ ਖੜਾ ਕੋਈ ਡਰ ਜਾ ਲੱਗਦਾ ਗਾ, ਕਿੰਨੀ ਕੱਢ ਲਈ ਬਾਹਰ। ਹੁਣ ਦੇਖ ਤਾਰਾਂ ਤੂਰਾਂ ਜਿਹੀਆਂ ਦੇਖ ਕੇ ਲੰਘਾਉਣੀ ਪੈਣੀਆਂ ਤਾਰਾਂ ਅੱਬਲ। ਕਬਾ ਇੱਧਰ ਹੀ ਆਵਾਂਗੇ, ਰੋਡ ਚੱਲਾਂਗੇ। ਪਿੰਡ ਵਿੱਚ ਆਪਾਂ ਕੀ ਕਰਨਾ ਜਾ ਕੇ, ਪਿੰਡ ਫਿਰਨੀ ਆਪਾਂ। ਇੱਥੇ ਮਹਿਲ ਕਲਾਂ ਸਿੱਧਾ ਰੋਡ ਚੱਲਾਂਗੇ, ਇੱਥੋਂ ਸਿੱਧਾ 18 ਫੁੱਟ ਸੜਕ। ਤੇ ਦੇਖਿਓ ਟੂਲ ਚਾਬੀ ਬੰਨੇ ਪਈਆਂ, ਪੱਤੀਆਂ ਕਰ ਲਾ ਦਈਏ।
ਆਹੀ ਆ। ਖੁੱਲੀ ਐ ਬਸ ਨਟ ਜੇ ਹੁਣ। ਐੜੇ ਆਈ ਮਾੜਾ ਕੁ ਨਾਲ। ਕਿਉਂ ਲੱਗ ਗਿਆ?
ਯਾਰ, ਇਹਦਾ ਕੋਈ ਫਾਇਦਾ ਨਹੀਂ ਹੈਗਾ।
ਫਿਰਦਾ ਹੀ ਨਹੀਂ। ਨਾ। ਲੋੜ ਹੀ।
ਫਿਰ ਤਾਂ ਨਹੀਂ ਹੁੰਦਾ ਨਟ ਇਹ।
ਬਸ ਠੀਕ, ਲੱਗ ਗਿਆ ਫਿਰਨ।
ਨਹੀਂ, ਇਹ ਤਾਂ ਢਿੱਲ ਹੋ ਗਿਆ, ਢਿੱਲਾ ਊਂ ਢਿੱਲਾ ਹੋ ਲੈ, ਆ ਵੀ ਦੇਖ।
ਬਸ ਠੀਕ, ਖੋਲ ਦੇ। ਮੈਂ ਦੋਨੇ ਲਾ ਦੀ ਯਾਰ, ਰਿਸਕ ਕਾਹਤੋਂ ਲੈਣਾ ਕਾਕਾ।
ਆ ਵੀ ਬੜਾ ਚਾਬੀ ਪਾ। ਇਹ ਖੁੱਲ ਗਿਆ ਹੁੰਦਾ ਬਸ, ਇਹ ਖੁੱਲ ਗਿਆ, ਕੋਈ
ਬਸ ਠੀਕ ਆ। ਬਸ ਕਰ ਦੇ ਢਿੱਲੇ ਸਾਰੇ। ਬਸ ਲਾ ਦਈਏ ਪੱਤੀ, ਅੱਜ ਮੈਂ ਕੱਲਾ ਹੀ, ਵੀਡੀਓ ਬਣਾਉਣ ਵਾਲਾ ਕੋਈ ਹੈ ਨਹੀਂ ਯਾਰ ਅੱਜ। ਆਲੀ ਕਰੀ ਮਾੜਾ ਕੁ। ਕਿੱਥੇ? ਕਿੱਧਰ? ਮੂੰਹ ਚੱਲਦੇ ਆ ਉਹਦੇ। ਤੇ ਇਹ ਐਂ ਚਾੜ੍ਹ ਦਿੱਤਾ, ਹਾਂ।
ਸਾਈਡ ਹੀ ਕਰੂੰਗਾ ਪਹਿਲਾਂ। ਇੱਧਰ ਦੇਖ ਦਸਾਂ ਓਏ।
ਦਸਾਂ ਇੱਧਰਲਾ ਦੋ ਹੋ ਗਏ, ਇੱਧਰਲਾ ਦੇਖ ਲਾ। ਆਹ ਨੇਰਾ ਬੈਲਟਾਂ ਇੱਥੋਂ ਪੈ ਗਈਆਂ, ਟੌਰ ਨਾਲ ਹਿਲਦੀ ਨਹੀਂ।
ਹੁਣ ਇਹ ਕਿਹੜੇ ਦਸ ਰਹਿ ਗਏ ਕਰ ਲਾਂਗੇ।
ਆ ਤਿੰਨ ਹੀ ਪਏ ਤੇਰੇ।
ਇੱਕ, ਦੋ, ਤਿੰਨ ਨਾ।
ਹਾਂ, ਤਿੰਨੇ ਪਏ ਤੇਰੇ ਦਸੇ ਵਾਲੇ। ਇੱਕ ਤੇਰਾ ਅੱਠ ਆਗਾ।
ਨਾਲ ਲਾ ਕੇ ਖੜਾ ਲਾ ਪੂਰੀ ਬੱਸ ਇੱਥੇ। ਤੂੰ ਪਾ ਕੇ ਬੰਦੇ ਦੀ।
ਤੇ ਆ ਪੈ ਗਈ ਇੱਕ ਵਾਰੀ। ਤੇ ਪੱਤੀਆਂ ਲਾਤੀਆਂ ਡਾਲੇ ਵਾਲੀਆਂ ਹੁਣ। ਆ ਲੱਗ ਗਈਆਂ ਟਾਂਗਾਂ ਇੱਥੇ ਤੱਕ, ਛੇ ਲੱਗ ਗਈਆਂ ਪੂਰੇ, ਸੱਤਵੀਂ ਡਾਲੇ ਤੇ ਲਾਉਣੀ ਆ। ਤੇ ਬੈਲਟਾਂ ਕਹਿੰਦਾ ਦਾਦਾ ਜੀ ਹੋਰ ਲੈ, ਚੱਕ ਲੈ, ਚੱਕ ਲੈ ਬੈਲਟਾਂ ਹੀ ਸਾਰੀ। ਆ ਦੇਖੋ, ਇੱਧਰਲੇ ਕਸਨੀਆਂ ਲਾਤੀਆਂ ਤੇ ਇਹਦੇ ਮਗਰਲੇ ਘੱਟ ਲਾਵਾਂਗੇ ਯਾਰ, ਮਗਰਲੇ ਲਾਵਾਂਗੇ 50, 55 ਕੁ ਲਾਵਾਂਗੇ। ਕਹਿੰਦਾ 60 ਲੱਗੀਆਂ, 60 ਲੱਗ ਗਈਆਂ, ਮਤਲਬ 10 10 ਦੀਆਂ ਛੇ ਟਾਂਗਾਂ, ਛਿੱਕਾ ਲੱਗ ਗਿਆ ਤੇ ਹੁਣ ਬਸ ਲਾ ਲਓ ਸਾਹਿਬ। ਕਹਿੰਦਾ ਗੱਲੋਂ ਹੀ ਕਹਿੰਦਾ ਜੱਟ ਜੁਗਾੜੀ ਹੁੰਦੇ ਨੇ। ਹਾਂ, ਲਾ ਲਾ ਜੁਗਾੜ ਦਾ ਹੁੱਕ ਜੀ ਵਿਛਾ ਲਈ ਚਾਲੀ। ਪਾਸਾ ਘੁਮਾ ਲਿਆ, ਉੱਧਰ ਲਾ ਲਿਆ।
ਪੰਜੇ ਲੱਗੂ ਯਾਰ ਬਾਬੇ।
ਲਾਤਾ ਕਹਿੰਦਾ ਜੱਟ ਜੁਗਾੜੀ ਚਾਲੀ ਲਾਤੀ। ਆ ਲਾ ਤੇ ਸਹੀ ਲੱਗੀ ਪੂਰੀ ਵਧੀਆ। ਬਟਕਾਣ ਹੀ ਆ ਬਸ ਦੱਸਤਾ ਹੁਣ, ਹਿੱਲੂਗੀ ਵੱਧ ਤੋਂ ਵੱਧ। ਆਹ ਦੇਖ ਲਓ, ਕਹਿੰਦੇ ਡਾਲਾ ਕਰਦੇ ਕਰਦੇ ਛੋਟਾ ਵੀ ਸਿਰੇ ਲੈ ਗਈ ਡਾਲਾ, ਕਹਿੰਦੇ ਸਿਰੇ ਹੀ ਮਾਰੇ ਤਾਂ ਧਰੀ ਮਾਰਿਆ ਛੋਟਾ ਨਾਲ ਡਾਲਾ।
ਆਇਆ ਨਾ। ਪਤਾ ਕੀ ਚੱਕਰ? ਜਿਹੜੀਆਂ ਆਹ ਬੋਰੀਆਂ ਨੇ, ਹੈਗਾ ਠੀਕ ਹੈ। ਜਿਹੜੀਆਂ ਆਹ ਬੋਰੀਆਂ ਨੇ, ਇਹਨਾਂ ਤੇ ਵਜਨ ਨਹੀਂ ਆਉਣਾ।
ਬਾਈ ਨਹੀਂ, ਟੈਨਸ਼ਨ ਕਾਹਤੋਂ ਲੈਣਾ ਯਾਰ?
ਰਿਸਕ ਤਾਂ ਲੈ ਲਿਆ ਬਾਈ, ਡਾਲਾ ਫੁੱਲ ਮਾਰ ਕੇ ਸਿਰੇ ਤੱਕ ਹੀ ਲੈ ਲਿਆ ਵੀ। ਘੁੱਟ ਬਣਾ ਮਾੜੇ ਜਿਹੇ। ਵਾਹਿਗੁਰੂ।
ਕਾਹਨੂੰ ਆਪਾਂ ਹੀ ਲੈ ਕੇ ਆਣੇ ਟਰਾਲੀ। ਓਕੇ।
ਹਾਂ ਬਈ, ਹਾਂ।
ਸਿਰਾ ਲੱਗ ਗਿਆ। ਟਾਇਰ ਜੇ ਬੋਲਦੇ ਆ, ਟਾਇਰ ਜੇ ਬੋਲ ਡੱਪ ਡੱਪ, ਟਾਇਰ ਡੱਪ ਡੱਪ ਜੇ ਕਰਦੇ ਆ। ਨਵੇਂ ਆ ਹਜੇ, ਚੱਲੇ ਨਹੀਂ ਇਹਦੇ। ਕਾਹਨੂੰ ਘਰੋਂ ਰੈਲੇ ਇਹਨਾਂ ਕੋਲ ਲੈ ਕੇ ਸਰਾਬੇ ਕੰਨੀ ਇਹਨੂੰ ਮੈਂ। ਦੇਖੇ ਹਿਲਦੇ ਨੇ, ਜਮਾ ਨਹੀਂ ਹਿਲਦੇ। ਤੜਕੇ ਇੱਕ ਤਾਂ ਪਾਉਣਾ ਆਪਾਂ ਸਵਰਾਜ ਪਾਵਾਂਗੇ ਟਰੈਕਟਰ, ਕਰਤਾਰ ਨਾਲ ਆਪਾਂ ਕੱਲ੍ਹ ਨੂੰ ਕੱਢ ਦੇਣਾ। ਜੇ ਆਪਾਂ ਨੂੰ ਫੋਨ ਆ ਗਿਆ, ਆਪਾਂ ਗੇੜਾ ਲੈ ਕੇ ਜਾਵਾਂਗੇ, ਫਿਰ ਆਪਾਂ ਕੱਲ੍ਹ ਨੂੰ ਕਰਾਹ ਆਪਾਂ ਨਹੀਂ ਲਾਉਂਦੇ। ਜੇ ਨਾ ਫੋਨ ਆਵੇ, ਟਰਾਲੀ ਤੇ ਬੈਕ ਕਰਕੇ ਕੱਢ ਕੇ ਫਿਰ ਕਰਤਾਰ ਨਾਲ ਕਰਤਾਰ ਕੱਢਣਾ ਹੀ ਕੱਢਣਾ 100% ਆ ਯਾਰ। ਆਪਾਂ ਸਵਰਾਜ ਲੈ ਕੇ ਚੱਲਾਂਗੇ। ਡੈਕ ਡੁੱਕ ਵਧੀਆ ਲੱਗਿਆ ਹੈਗਾ, ਫਿਰ ਊਂ ਵੀ ਸੋਹਣਾ ਲੱਗਦਾ ਹੈਗਾ ਤੇ ਇੱਕ ਹਾਊਸ ਦਾ ਸਲਾਂਸਰ ਚੇਂਜ ਆ, ਫਿਰ ਉਹਦਾ ਟਾਟ ਪਾਉਂਦੀ ਜਾਵੇ। ਤੇ ਆਪਾਂ ਪਾ ਲਈ ਅੱਜ 450 ਬੋਰੀ ਆਪਣੀ ਪੈ ਚੁੱਕੀ ਆ ਟਰਾਲੀ 'ਚ। ਆ ਮਾਰਤੀ ਪਿੱਛੋਂ, 450 ਬੋਰੀ ਪੈ ਗਈ ਇਹ 'ਚੋਂ। 450, ਇੱਕ ਅੱਧੀ ਬੋਰੀ ਉੱਤੇ ਉੱਤੇ ਥੱਲੇ, ਬਸ ਉੱਤੇ ਥੱਲੇ ਹੋ ਗਈ ਬਸ। ਆਹ ਦੇਖ ਲਓ ਤਾਂ ਟੀਸੀ ਕੱਢਤੀ। ਤੇ ਹਾਂਜੀ, ਤੇ ਭਰਾ ਆਪਾਂ ਫਿਰ ਮਿਲਦੇ ਆ ਕੱਲ੍ਹ ਨੈਕਸਟ ਵਲੌਗ ਦੇ ਵਿੱਚ, ਕਿਤੇ ਆਪਾਂ ਲੈ ਕੇ ਜਾਵਾਂਗੇ ਆਪਾਂ ਟਰਾਲੀ ਨੂੰ। ਤੇ ਉਦਣ ਲਈ ਓਕੇ ਬਾਏ, ਮਿਲਦੇ ਨਵੇਂ ਵਲੌਗ ਦੇ ਵਿੱਚ। ਤੇ ਇੱਕ ਗੱਲ ਹੋਰ, ਤੇ ਫੇਸਬੁੱਕ ਨੂੰ ਯਾਰ ਤੁਸੀਂ ਘੱਟ ਯਾਰ ਸਪੋਰਟ ਕਰਦੇ ਹੋ, ਫੇਸਬੁੱਕ ਨੂੰ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਯਾਰ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ ਫਿਰ, ਤੇ ਸਬਸਕ੍ਰਾਈਬ ਕਰ ਲਓ ਯਾਰ ਵੱਧ ਤੋਂ ਵੱਧ, ਆਪਣੇ ਛੇਤੀ ਛੇਤੀ 1K subscriber ਪੂਰੇ ਕਰ ਦਿਓ, ਫਿਰ ਆਪਾਂ ਇੱਕ ਨਵੀਂ ਚੀਜ਼ ਲੈ ਕੇ ਆਵਾਂਗੇ। ਓਕੇ ਬਾਏ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਓਕੇ ਬਾਏ ਜੀ।